ਕਿ ਤੁਹਾਨੂੰ ਜੇ ਅਗਲੇ ਪਾਸੋਂ ਕੋਈ ਬੰਦਾ ਗੱਲ ਕਰਦਾ, ਤੁਸੀਂ ਗੱਲ ਦਾ ਜਵਾਬ ਦੇਣ ਦੀ ਬਜਾਏ ਉਹਦੇ ਤੇ ਇਦਾਂ ਦੇ ਸੰਗੀਨ ਮੁਕੱਦਮੇ, ਡੇਂਜਰਸ, ਜਿਹਦੇ ਨਾਲ ਮੇਰੀ ਜ਼ਿੰਦਗੀ ਤਬਾਹ ਹੋ ਸਕਦੀ ਸੀਗੀ, ਮੈਨੂੰ ਫੜ ਕੇ ਅੰਦਰ ਦੇ ਦਿੱਤਾ। 4 ਮਹੀਨੇ ਮੈਨੂੰ ਅੰਦਰ ਜੇਲ੍ਹ 'ਚ ਰੱਖਿਆ ਗਿਆ, ਬਿਲਕੁਲ ਬਿਲਕੁਲ ਬਿਨਾਂ ਵਜ੍ਹਾ ਤੋਂ। ਔਰ ਜਿੱਦਣ ਮੇਰੀ ਜ਼ਮਾਨਤ ਹੁੰਦੀ ਆ 4 ਜਨਵਰੀ ਨੂੰ, ਇੱਕ ਝੂਠੀ ਸ਼ਿਕਾਇਤ ਲੈ ਕੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ, ਜਿਹੜਾ ਕਿ ਬਿਲਕੁਲ ਮਨਘੜਤ ਆ। ਵਾਹਿਗੁਰੂ ਦਿਨ ਜ਼ਰੂਰ ਲੈ ਕੇ ਮੈਂ ਉਸ ਦੀ ਪੂਰੀ ਇੱਕ ਨਿਰਪੱਖ ਜਾਂਚ ਆਪ ਮੰਗਣ ਜਾ ਰਿਹਾ। ਹਾਈ ਕੋਰਟ, ਸੁਪਰੀਮ ਕੋਰਟ ਜਾਊਂਗਾ ਕਿ ਮੇਰੀ ਕਿਰਪਾ ਕਰਕੇ ਇਹਨਾਂ ਪਰਚਿਆਂ ਦੀ ਇੱਕ ਸੀਬੀਆਈ ਦੀ ਜਾਂਚ ਲਾਈ ਜਾਵੇ, ਇਹ ਕਿਸੇ ਵੀ ਫੇਅਰ ਏਜੰਸੀ ਦੀ ਜਾਂਚ, ਸਾਰੇ ਝੂਠੇ ਜਿਹੜੇ ਇਹ ਪਰਚੇ ਜਿਹੜੇ ਨੇ ਝੂਠੇ ਪਾਏ ਜਾਣਗੇ, ਕਿਉਂਕਿ ਮੈਂ ਗਲਤ ਕੋਈ ਕੰਮ ਨਹੀਂ ਕੀਤਾ। ਨਾ ਅਸੀਂ ਲੜਨ ਭਿੜਨ ਵਾਲੇ ਤੇ Punjab ਲਈ ਖੜਨ ਵਾਲੇ ਬੰਦੇ ਯਾਰ, ਅਸੀਂ ਕੋਈ ਡਰੱਗਸ ਦਾ ਕੰਮ ਕਰ ਸਕਦੇ ਹਾਂ ਸਾਰੀ ਜ਼ਿੰਦਗੀ ਜਿੱਦਾਂ ਦਾ ਗਲਤ ਕੋਈ ਝੂਠ ਇਦਾਂ ਦਾ? ਔਰ ਮੈਂ ਤਾਂ ਸਭ ਤੋਂ ਵੱਡਾ ਵਿਰੋਧੀ ਹਾਂ ਨਸ਼ੇ ਦੇ ਸਿਲਸਿਲੇ 'ਚ, ਜਿਹੜਾ ਜੋ ਮੇਰੇ ਤੇ ਹੁਣ ਮੇਰਾ ਨਾਮ ਕਈ ਵਾਰੀ ਜੋੜੀ ਜਾਂਦੇ ਜੀ, ਆਖੇ ਜੀ ਇਹ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਹੈ। ਤੇ ਮੈਂ ਤਾਂ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਸਭ ਤੋਂ ਜ਼ਿਆਦਾ ਆਵਾਜ਼ ਮੈਂ ਉਠਾਈ ਉਹਨਾਂ ਦੇ ਖਿਲਾਫ, ਇਸ ਤਰ੍ਹਾਂ ਦੇ ਗੈਂਗਸਟਰਸ ਦੇ ਖਿਲਾਫ।